ਮੂੰਹ ਪਾ ਲੈ ਦੋਵਾਂ ਨੂੰ ਨੰਗੇ ਲੈ ਕਰਾ।
ਚੀਜ਼ ਫਿਰ ਚੀਜ਼ ਤੇ ਪੈਸੇ ਲਾਇਆ ਕਰ। ਸਾਨੂੰ ਵੀ ਪਤਾ, ਪਰ ਚੱਲ 8000 ਦੀ ਵੀ ਇੰਡੀ ਮਿਲ ਜਾਂਦੀ ਹੈ, ਤੈਨੂੰ ਵੀ ਪਤਾ, ਚੱਲ ਸਾਨੂੰ ਵੀ ਪਤਾ 10 ਦੀ ਵੀ ਮਿਲ ਜਾਂਦੀ, ਪਰ ਤੂੰ ਕੁਆਲਿਟੀ ਤਾਂ ਫਿਰ ਦੇਖਿਆ ਕਰ ਚੀਜ਼ ਦੀ।
ਸਾਈ ਕੱਢ ਬਾਬਾ ਲਿਆ।
ਚੀਜ਼
ਉਰੇ ਆ ਤਿੱਖੀ।
ਚੀਜ਼ ਦੇਖਿਆ ਕਰ ਚੀਜ਼, ਪੈਸੇ ਤਾਂ ਬਥੇਰੇ ਆਉਣੇ ਜਾਣੇ ਆ।
ਉਹ ਤੂੰ ਖਰਚਾ ਕਰ ਕੁੜੀ ਚੋਦਾ ਬੌਲਾ ਬੌਲਾ।
ਹਾਂ, ਫਿਰ ਪਾਲਣ ਵਾਲੀ ਚੀਜ਼ ਹੈ ਯਾਰ ਬਾਲੇ, ਇਹ ਜਿਹੀ ਚੀਜ਼ਾਂ ਐਵੇਂ ਵੇਚਣ ਵਾਲੇ ਥੋੜੇ ਨੇ।
ਮੈਨੂੰ ਰਾਹ ਦੱਸ ਦੇ, ਰਾਹ ਦੱਸ ਦੇ ਕਿੱਥੇ ਵੇਚਣੀ।
ਦੱਸ ਤਾਂ ਦੇਤਾ ਮੈਂ ਹੁਣ ਤੈਨੂੰ, ਇਹ ਮੈਨੂੰ ਹੀ ਕਹੀ ਜਾਂਦਾ ਰਾਹ ਦੱਸ ਦੇ। ਲੈ ਤੂੰ ਹੁਣ ਡੇਲੀ ਵੇਚਦਾ ਲੈਂਦਾ, ਹੁਣ ਤੈਨੂੰ ਰਾਹ ਦਾ ਪਤਾ ਨਹੀਂਗਾ ਕਿੱਥੇ ਗਿਆ, ਮੈਨੂੰ ਦੱਸ।
ਇਹ ਲੈ 11,000 ਦੀ ਦੇ ਰਾਮੂ।
ਇਹਨੂੰ ਸਾਰਾ ਉਹ ਨਹੀਂ ਐਵੇਂ ਕਰ ਚਾਚਾ ਪੱਕਾ
11 ਲਾ ਤਾਂ ਹੁਣ ਤਾਂ ਨਹੀਂ ਗਲਤ ਆ ਹੈ। ਫਿਰ ਦਬਾ ਪੱਠ ਹੁਣ। ਆ ਜਾ,
ਨਾ ਮੈਂ ਕਹਿੰਦਾ ਚਾਚਾ
ਆ ਜਾ ਉਰੇ
ਕਰ ਦਿਓ ਮਾੜਾ ਜਿਹਾ ਗਰਮ ਜਿਹਾ ਮਾਹੌਲ, ਨਜ਼ਾਰਾ ਆ ਜੇ।
ਆ ਜਾਓ।
ਉਹ ਯਾਰ ਮੈਂ ਕਿਵੇਂ ਆਵਾਰਾ ਕੁੱਟੂਗਾ ਮੈਨੂੰ।
ਨਹੀਂ ਕੋਈ ਮੈਂ ਨਾਲ ਖੜਾ।
ਕਹਿੰਦਾ ਕੁੱਟੂਗਾ।
ਤੂੰ ਐ ਕਰ, ਮੈਨੂੰ ਇਹਨੂੰ ਜੱਫਾ ਪਾਉਣ ਦੇ, ਛੁਟਾਏ ਜਾਵੇ।
ਏਦਾਂ ਤਾਂ ਆਪਾਂ ਸਾਰੀਆਂ ਲੈ ਜਾਂਦੇ ਆ।
ਕੱਛੂ ਵਰਗਾ ਪਿਆ, ਕੱਛੂ ਵਰਗਾ।
ਹੈ ਰਾਮੂ, ਏਦਾਂ ਤਾਂ ਆਪਾਂ ਸਾਰੀਆਂ ਲੈ ਜਾਂਦੇ ਆ ਜੱਫਾ ਪਾ ਕੇ ਤਾਂ।
ਆ ਜਾ ਪੁੱਤ, ਆ ਜਾ, ਆ ਜਾ ਮੇਰਾ ਪੁੱਤ, ਆ ਜਾ।
ਕੋਈ ਨੀ, ਤੇਰੇ ਕੋਲੇ ਹੀ ਖੜਿਆ ਦੱਸ।
ਕਿੰਨੇ ਦੀ ਦੇਣੀ ਤੂੰ?
ਬਾਈ ਓਏ ਬਾਈ
ਨੱਟ
ਸਾਰਾ ਗੱਲ ਛੱਡ ਕੇ ਜਾਂ 16 ਦੀ ਲਈ ਆ ਬਸ, ਹੁਣ ਨਾ ਕਹੀ, ਹੁਣ ਨਾ ਕਹੀ।
ਵੀਰੇ
ਚੀਜ਼ ਬਾਹਲੀ ਚੰਗੀ ਆ ਚਾਚਾ।
ਆ ਪੱਠ ਪਾਣੀ ਦੇਈ
ਹੁਣ ਤਾਂ
ਲੈ ਸਾਰੀਆਂ
ਵੀਰੇ।
5-7 ਹਜ਼ਾਰ ਦੀ ਤਾਂ ਭੈਣ ਚੋ ਐਡੀਆਂ ਐਡੀਆਂ ਮੇਮਣੀਆਂ ਵਿਕ ਜਾਂਦੇ ਨੇ, ਕਬੂਤਰ ਵਰਗੀ ਪੱਠ ਪਈ ਹੈ ਬਾਬਾ ਜੀ।
ਗੱਲਾਂ ਛੱਡ ਕੇ ਓਏ ਰਾਮ ਧਿਆਨ ਦੇ ਉਰਾਂ। ਸਾਰੀਆਂ ਗੱਲਾਂ ਛੱਡ ਕੇ ਹੈਂ
ਹਾਂਜੀ,
ਇੱਕੋ ਹੀ ਮੁਕਾ ਦੇ ਦੇਣੀ ਕਿਨੇ
ਇੱਕ ਚ ਮੁਕਾ ਦਿਆਂ।
ਇੱਕ ਚ ਮੁਕਾ ਦੀ ਵਧੀਆ ਲਾਵੇਂਗਾ ਫਿਰ ਤੈਨੂੰ ਇੱਕ ਚ ਦੇ ਦਾਂਗੇ, ਐਵੇਂ ਫਿਰ ਗਿੱਟੀਆਂ ਭੰਨਣ ਦੀ ਲੋੜ ਨਹੀਂ ਹੈਗੀ।
12,000 ਦੀ ਦਿੰਨੇ ਪੱਠ,
ਫਿਰ ਲੈ, ਫਿਰ ਉਹੀ ਗਿੱਟੀਆਂ ਹੀ
ਇਹਦੀ ਹੁੰਦਾ ਨਾ
12,000 ਦੀ ਦਿੰਨੇ,
ਬਣਾਉਂਦੇ ਨੇ।
ਫੜੀ ਮੈਂ ਗਲਾਸ
ਪਾਲ ਲੈਣਗੇ ਇਹ।
ਨਹੀਂ,
ਆਹੀ ਆ ਡੱਬੀ ਪੱਟ।
ਆਹੀ
ਹਾਂ, ਘੱਟ ਦੇ ਕੁਆਲਿਟੀ ਤੇ ਦੇਖਿਆ
ਆਹੀ ਹੈ
ਪੱਟ ਚੰਗੀ ਆ।
ਚੀਜ਼ ਬਾਹਲੀ ਚੰਗੀ।
ਐ ਨੂੰ ਹੋਈ ਬਾਈ ਮਾੜਾ ਜਿਹਾ।
ਮਾੜਾ ਜਿਹਾ ਨਹੀਂ।
ਰਮਜ਼ਾਨ ਪੀਣਾ ਪਾਣੀ ਰਾਜੂ ਬਾਈ?
ਬਸ
ਨਹੀਂ ਦੇਣੀ ਨਹੀਂ।
ਓਏ ਐਵੇਂ ਗਿੱਟਿਆਂ ਨਾ ਪਾਣੇ ਯਾਰ ਚਾਚਾ, ਮੈਂ ਤੈਨੂੰ ਪਹਿਲੇ ਕਹਿਤਾ
ਤੈਨੂੰ ਪਤਾ ਕਿੱਥੇ ਮੁੱਕੂਗੀ, ਉੱਥੇ ਮੰਗਾ ਦੇ।
12.5 ਦੀ ਦਿੰਨੇ, 12.5 ਦੀ।
ਉਹ ਫੇਰ ਉਹੀ ਐਵੇਂ ਇਹਨੂੰ ਕਹਿ ਤਾ ਜਾ 15 ਦੀ ਲੈ ਜਾ ਹੁਣ ਜਾ। ਲੈ ਸਾਰੇ ਗੱਲ ਹੁਣ ਸੱਤ ਨੂੰ ਸੱਤ ਲੈ ਦੱਸ ਲੈ ਹੋਰ
ਇਹ ਆ ਰਮਜ਼ਾਨੇ ਚ ਲਾ ਕਿੱਥੇ ਹੱਲੇਗਾ?
ਹੁਣ ਨਾ ਹਿੱਲਣ ਦੇ।
ਦੱਸ ਲੈ।
ਇੱਥੋਂ ਨਹੀਂ ਹੱਲਣ ਦਿੰਦਾ, ਇੱਥੋਂ ਇੰਨਾ ਚੀੜਾ ਹੱਥ ਹੈ।
ਨਹੀਂ ਨਹੀਂ ਹਿਲਦਾ। ਨਹੀਂ ਨਹੀਂ, ਤੇ ਤਾਂ ਕਿੱਥੇ ਹਿਲਾਂਗੇ ਭਾਈ, ਤੇਰੇ ਪੁਰਾਣੇ ਖੜਾ ਕਰ।
ਇਹ ਲੈ ਦੇਤੀ ਪੱਠ
ਹਾਂਜੀ,
ਇਹ ਬੋਲੇ ਡੰਡੇ ਪੈਣਗੇ ਹੁਣ।
ਨਹੀਂ ਸਹੀ ਲਾ ਦੋਗਾ ਫਿਰ ਤਾਂ ਆਪਾਂ ਬੋਲ।
ਪੂਰੀ 13,000 ਦੀ। ਹੱਟ।
ਨਹੀਂ ਨਹੀਂ, ਫਿਰ ਉਹੀ 13 ਦੀ, ਫਿਰ ਉਹੀ ਗੱਲ ਹੋ ਗਈ।
ਨਾ
ਤੈਨੂੰ ਹੁਣ ਮੈਂ ਦੇਣ ਵਾਲੀ ਵੀ ਗੱਲ ਕਹਿਤੀ, ਠੀਕ ਹੈ, 3000 ਮੈਂ ਹੁਣ ਟੁੱਟ ਗਿਆ ਯਾਰ, ਸਾਰੇ ਗੱਲ ਛੱਡ ਕੇ ਪੁੱਛ ਰਿਹਾ ਤੇ ਉਹ ਨਿਆਣਾ ਯਾਰ, ਤੂੰ ਦੱਸ ਪਰ ਨਹੀਂ ਫਿਰ
13.5 ਦੀ ਮੁੱਕ ਗਈ। ਚੱਕ ਚੱਕ ਬਾਬਾ ਫੁਲਕਾਰੀ
ਚਲੋ ਵੀ
ਧੱਕਾ ਹੀ ਕਰਦਾ ਯਾਰ।
13.5 ਦੀ। ਹੱਕ ਭੱਜ ਕਿੱਧਰ ਭੱਜੇਗਾ? ਚੱਕ ਹੱਥ ਚ ਝੋਲੀ ਨਾ ਫੜਾ, ਆਪਦੇ ਹੱਥ ਨਾ ਫੜਾ।
ਚੱਲ ਨਹੀਂ ਨਹੀਂ ਭਾਈ, ਜਦ ਦੇਤੀ ਆ ਲੋ ਭਾਈ, ਵਫਾ ਕਰੇ ਤੁਹਾਨੂੰ ਚੀਜ਼।
ਸਹੀ ਗੱਲ ਆ।
ਕਹੇਗਾ ਧੱਕੇ ਨਾਲ।
ਰਾਜੂ ਮਾੜਾ ਜਿਹਾ ਐਂ ਕਰਦੇ ਇਧਰ ਨੂੰ।
ਤੇਰੇ ਵਰਗੇ ਚੇਲੇ ਮੈਨੇ ਬਹੁਤ ਦੇਖੇ ਨੇ ਵਿੱਚ ਬਾਜ਼ਾਰਾਂ ਦੇ।
ਨਹੀਂ ਨਹੀਂ,
ਇੱਧਰ ਸਾਡੇ ਆਪ।
ਲੈ ਵੀ ਕੱਸ ਤੇ ਚੂੜੀਆਂ ਰਾਜੂ ਨੇ।
ਪਤਾ ਉਹ
ਚਾੜ ਤਾਂ ਨਿੰਮ ਤੇ ਕਰੇਲਾ ਜਿਵੇਂ ਕਹਿੰਦੇ
ਫਿਰ ਉਹੀ ਚੀਜ਼ ਇਹਨੂੰ
ਤੇਰੇ ਵਰਗੇ ਮੈਂ ਬਹੁਤ
ਹੁੰਦੇ ਨੇ।
ਵੀ ਪਤਾ ਵਾ।
ਦੇਖਦਾ ਰੋਜ਼ ਸ਼ਿਕਾਰ।
ਅੱਜ ਇਹਦਾ ਮੂਡ ਜਿਹਾ ਸੀ ਤਾਂ ਦੇ ਗਿਆ ਇਹ।
ਇਹ ਤਾਂ ਮੇਰਾ ਪੁੱਤ ਮੇਰੀ ਇੱਜ਼ਤ ਕਰਦਾ ਹੈ, ਐ ਤਾਂ ਇੱਜ਼ਤ ਕਰਦਾ ਹੈ, ਮੰਨ ਲੈਂਦਾ ਮੇਰੀ, ਇਹ ਹਰੇਕ ਦੀ ਨਹੀਂ ਮੰਨਦਾ। ਉਹ ਚਾਚਾ ਹਾਂਜੀ ਵੀਰੇ, ਜੇ ਮਹਿੰਗੀ ਲੱਗਦੀ ਹੈ
ਲੈ ਮਨ ਖੁਸ਼ ਆ ਬਈ, ਮਨ ਖੁਸ਼ ਆ ਜਮਾ।
ਹਾਂ, ਮਹਿੰਗੀ ਲੱਗਦੇ ਆ, ਕੋਈ ਚੱਕਰ ਨਹੀਂ ਇਹਦੇ ਆ ਇਹਦੇ ਨਹੀਂ।
ਬਸ਼ੱਕ ਛੱਡਦੀ ਭਾਈ, ਬਸ਼ੱਕ ਛੱਡਦੀ, ਮਹਿੰਗੀ ਲੱਗਦੀ ਹੈ, ਮਾਲਕ ਕਹਿੰਦਾ ਹੁਣ ਵੀ ਇਹ ਨਾ ਕਹੀ ਰਾਜੂ ਨੇ ਧੱਕਾ ਕਰਾ ਕੇ ਦਵਾਤੀ।
ਹਾਂ, ਨਾ ਧੱਕਾ ਧੱਕਾ ਕੋਈ ਚੀਜ਼ ਨਹੀਂ,
ਹਾਂ।
ਕਿੱਥੋਂ ਮਹਿੰਗੀ ਆ ਇਹ?
ਬਸ ਨਹੀਂ ਹੋ ਗਈ। ਨਹੀਂ, ਉਹ ਕਈ ਵੇਲੇ ਮਨ ਚ ਹੁੰਦਾ।
ਲਿਆਓ ਪੈਸੇ
ਲੱਗ ਜਾਂਦਾ ਕਰਨੀ ਉਹ ਅਗਲਾ ਤੈਨੂੰ ਪਤਾ।
ਕੋਈ ਮਾੜੀ ਨਹੀਂ ਪਲੀ ਪਲੀ ਸੁਨੱਖੀ।
ਲਓ, ਤੁਹਾਡੇ ਸੀ ਤੇਰੀ ਸੀ?
ਇਹਨਾਂ ਦੇ।
ਆ ਲਓ।
2, 3, 4, 5, 6, 7, 8, 9, 10, 11, 12, 13, 13.5। ਖੁਸ਼ ਹੈ?
ਠੀਕ ਹੈ ਜੀ, ਖੁਸ਼।
ਚੱਲ ਖਾ ਲਓ।